ਜਿਹੜੇ ਮਾਫੀਆ ਹੈਗੇ ਆ, ਕਿਆ ਕਹਿਣਾ ਚਾਹੋਗੇ?
ਐਕਚੁਅਲੀ ਦੇਖੋ, ਇਹ ਮੁੱਦਾ ਅੱਜ ਦਾ ਨਹੀਂ ਹੈ। ਲਗਭਗ 1.5-2 ਸਾਲ ਪਹਿਲਾਂ ਲਗਭਗ ਹਰ ਇੱਕ ਚੈਨਲ ਨੇ ਕਵਰ ਕੀਤਾ ਸੀਗਾ। ਈਡੀ ਦੀ ਜ਼ਮੀਨ ਤੇ ਨਜਾਇਜ਼ ਮਾਈਨਿੰਗ ਹੈ ਜਿਹੜੀ ਉਹ ਹੋਈ ਸੀ। ਉਸ ਦੇ ਮੱਦੇਨਜ਼ਰ ਲੀਡਰ ਵੀ ਮੌਕੇ ਦੀ ਜਗ੍ਹਾ ਤੇ ਆਏ ਸੀਗੇ। ਉਸ ਤੋਂ ਬਾਅਦ ਈਡੀ ਨੇ ਜਾ ਕੇ, ਇਹਦੇ 'ਚ ਸਿਰਫ ਇਹ ਸੁਓ ਮੋਟੋ ਐਕਸ਼ਨ ਹੈ ਈਡੀ ਦਾ, ਕਿਸੇ ਨੇ ਕੋਈ ਸ਼ਿਕਾਇਤ ਨਹੀਂ ਕੀਤੀ। ਜਦੋਂ ਅਸੀਂ ਮੁੱਦਾ ਚੁੱਕਿਆ ਕਿ ਇੱਥੇ ਦਾ ਈਡੀ ਦੀ ਜਿਹੜੀ ਜਗ੍ਹਾ ਹੈ ਉਹ ਵੀ ਸੇਫ ਨਹੀਂ ਹੈ, ਉਸ ਤੋਂ ਬਾਅਦ ਈਡੀ ਨੇ ਫਿਰ ਪੰਜ ਛੇ ਜਿਹੜੇ ਮਾਈਨਿੰਗ ਦੇ ਨਾਲ ਜੁੜੇ ਬੰਦੇ ਆ, ਉਹਨਾਂ ਦੇ ਘਰ ਰੇਡ ਕੀਤੀ ਸੀਗੀ। ਉਹ 1-1.5 ਸਾਲ ਉਹਨਾਂ ਦੀ ਕਾਰਵਾਈ ਨੂੰ ਹੋ ਗਿਆ। ਹੁਣ ਜਾ ਕੇ ਉਹ ਹਜੇ ਪ੍ਰਾਪਰਟੀ ਅਟੈਚ ਹੋਈ ਹੈ, ਮਤਲਬ ਹਜੇ ਤੱਕ ਵੀ ਚਲਾਨ ਪੇਸ਼ ਨਹੀਂ ਹੋਇਆ। ਸਾਰਾ ਮੈਟਰ ਹੈ ਜਿਹੜਾ ਉਹ ਅੰਡਰ ਪ੍ਰੋਸੈਸ ਹੈ, ਹਜੇ ਤੱਕ ਚਲਾਨ ਪੇਸ਼ ਹੋਣ ਨੂੰ ਟਾਈਮ ਲੱਗਣਾ ਹੈ। ਇਹ ਉਹਨਾਂ ਨੇ ਪਹਿਲਾਂ ਹੀ ਜਿਹੜਾ ਜਿਨ੍ਹਾਂ ਨੂੰ ਜਿੱਥੇ ਜਿੱਥੇ ਡਿਸਕ੍ਰਿਪੈਂਸੀਜ਼ ਪਾਈਆਂ ਗਈਆਂ, ਉਹਨਾਂ ਦੇ ਖਿਲਾਫ ਉਹਨਾਂ ਨੇ ਜਿਹੜੀ ਪ੍ਰਾਪਰਟੀ ਉਹ ਅਟੈਚ ਕੀਤੀ ਉਹਨਾਂ ਨੇ, ਈਡੀ ਨੇ। ਇਹ ਤਾਂ ਦੇਖੋ, ਮੈਂ ਤੁਹਾਨੂੰ ਦੱਸਦੀ, ਜੇਕਰ ਅੱਜ ਨਜਾਇਜ਼ ਮਾਈਨਿੰਗ ਹੁੰਦੀ ਹੈ, ਉਹ ਤਾਂ ਪਹਿਲਾਂ ਹਰ ਇੱਕ ਜਗ੍ਹਾ ਤੇ ਹੁੰਦੀ ਸੀਗੀ। ਤੁਸੀਂ ਇਹ ਦੇਖ ਲਓ ਕਿ ਈਡੀ ਦੀ ਜਗ੍ਹਾ ਹੈ ਜਿਹੜੀ, ਤੁਸੀਂ ਆਪ ਦੇਖ ਲਓ, ਜੇਕਰ ਉਹ ਜਗ੍ਹਾ ਸੇਫ ਨਹੀਂ ਹੈ ਤਾਂ ਸੁਆਂ ਪਹਾੜ ਇਹ ਕਿੱਥੋਂ ਸੇਫ ਹੋ ਜਾਣੇ? ਜਿਸ ਕਰਕੇ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਮੁੱਦਾ ਚੁੱਕਿਆ ਕਿ ਇਹ ਤਾਂ ਲੋਕਲ ਜਿਹੜੀ ਲੋਕਲ ਆਵਾਜ਼ ਹੈ, ਲੋਕਲ ਆਵਾਜ਼ ਅਸੀਂ ਬਣੇ ਹੈ ਕਿ ਜੇਕਰ ਈਡੀ ਵਾਲੀ ਜਗ੍ਹਾ ਹੈ ਤੇ ਮਾਈਨਿੰਗ ਹੋ ਗਈ, ਫਿਰ ਤਾਂ ਇਨੀ ਕੱਲ੍ਹ ਨੂੰ ਲੋਕਾਂ ਦੇ ਘਰਾਂ ਤੱਕ ਵੜ ਜਾਣਾ, ਜਿਸ ਤੇ ਸਰਕਾਰ, ਮਾਈਨਿੰਗ ਮਾਫੀਆ, ਜਿਹੜਾ ਮਾਈਨਿੰਗ ਡਿਪਾਰਟਮੈਂਟ ਹੈ, ਇਹ ਪੁਲਿਸ ਦੀ ਕਾਰਗੁਜ਼ਾਰੀ ਤੇ ਇਹ ਇੱਕ ਸਵਾਲੀਆ ਚਿੰਨ੍ਹ ਪੈਦਾ ਹੁੰਦਾ ਕਿ ਈਡੀ ਨੂੰ ਆ ਕੇ ਖੁਦ ਕਾਰਵਾਈ ਕਰਨੀ ਪਈ ਪੁਲਿਸ ਵੱਲੋਂ ਜਾਂ ਲੋਕਲ ਵਿਭਾਗ ਵੱਲੋਂ। ਅੱਜ ਵੀ ਈਡੀ ਦੀ ਜਗ੍ਹਾ ਤੇ ਜਿਹੜੀ ਅੱਜ ਵੀ ਅਟੈਚ ਹੋਈਆਂ ਮੈਂ, ਅੱਜ ਵੀ ਇਹ ਹਜੇ ਤੱਕ ਇਹਨਾਂ ਨੂੰ ਇਹ ਪਤਾ ਨਹੀਂ ਹੈ ਕਿ ਉੱਥੇ ਮਾਈਨਿੰਗ ਹੋ ਰਹੀ ਹੈ ਜਾਂ ਨਹੀਂ ਹੋ ਰਹੀ। ਇਹ ਡਿਪਾਰਟਮੈਂਟ ਨੂੰ ਇਹ ਜਾ ਕੇ ਚੈੱਕ ਕਰਨਾ ਪੈਣਾ ਕਿ ਜਿਹੜੀ ਈਡੀ ਦੀ ਪ੍ਰਾਪਰਟੀ ਹੈ ਉਹ ਤਾਂ ਐਟਲੀਸਟ ਉਹ ਤਾਂ ਸੇਫ ਰਵੇ, ਹੈ ਨਾ? ਕਿਉਂ ਆਪ ਖੁਦ ਦੇਖ ਲਓ ਕਿ ਵਾਤਾਵਰਨ ਦਾ ਕਿਆ ਹਾਲਾਤ ਹੋਏ ਪਏ ਆ। ਕਿਤੇ ਨਾ ਕਿਤੇ ਜਿਹੜਾ ਮਾਈਨਿੰਗ ਹੈ, ਇਹ ਵੀ ਜਿਹੜਾ ਬੈਡ ਇਫੈਕਟ ਇਹ ਸਾਡੇ ਵਾਤਾਵਰਨ ਤੇ ਪਾਉਂਦਾ ਹੈ।
ਇਹ ਈਡੀ ਦੀ ਮਗਰਮੱਛ
ਗੱਲ ਇਹ ਹੈ ਜੀ, ਦੇਖੋ, ਈਡੀ ਨੇ ਜਿਹੜੀ ਰੇਡ ਕੀਤੀ ਉਹ ਸਿਰਫ ਹਜੇ 4-5 ਤੇ ਕੀਤੀ ਹੈ। ਗੱਲ ਇਹ ਹੋ ਜਾਂਦੀ ਕਿ ਹਰ ਇੱਕ ਡਿਪਾਰਟਮੈਂਟ ਹੈ, ਚਾਹੇ ਈਡੀ ਹੈ ਚਾਹੇ ਸੀਬੀਆਈ ਹੈ, ਇਹ ਕਿਤੇ ਨਾ ਕਿਤੇ Political ਪ੍ਰੈਸ਼ਰ ਦੇ ਅਧੀਨ ਕੰਮ ਕਰਦੇ ਹੈ। ਜੇਕਰ ਇਸ ਮੈਟਰ ਦੇ ਵਿੱਚ Political ਪ੍ਰੈਸ਼ਰ ਨਹੀਂ ਪਿਆ ਤਾਂ ਬਹੁਤ ਵੱਡੀ ਜਿਹੜੀਆਂ ਮੱਛੀਆਂ ਫੜ ਹੋਣਗੀਆਂ, ਨਹੀਂ ਤਾਂ ਜਿਨ੍ਹਾਂ ਦੇ ਘਰ ਰੇਡ ਪਈ ਹੈ, ਨਹੀਂ ਤਾਂ ਉਹੀ ਜਿਹੜੇ ਦੋਸ਼ੀ ਹੈ। ਅਦਰਵਾਈਜ਼ ਜੇਕਰ ਪ੍ਰੈਸ਼ਰ ਨਾ ਪਿਆ, ਕਿਉਂਕਿ ਅਸੀਂ ਕਹਿੰਦੇ ਜਿਹੜੀ ਲੋਕਲ ਵਿਜੀਲੈਂਸ ਹੈ ਉਹ ਸਟੇਟ ਦੇ ਅੰਦਰ ਚੱਲਦੀ ਹੈ, ਉਹਨਾਂ ਦੇ ਅੰਡਰ ਚੱਲਦੀ ਹੈ, ਸੀਬੀਆਈ ਹੈ, ਈਡੀ ਹੈ, ਕੇਂਦਰ ਦੇ ਅੰਡਰ ਚੱਲਦੀ ਹੈ। ਜੇਕਰ ਪ੍ਰੈਸ਼ਰ ਨਹੀਂ ਪਿਆ ਤਾਂ ਬਹੁਤ ਵੱਡੇ ਮਗਰਮੱਛ ਜਿਹੜੇ ਉਹਨਾਂ ਤੇ ਕਾਰਵਾਈ ਹੋਊਗੀ, ਅਦਰਵਾਈਜ਼ ਤਾਂ ਤੁਹਾਡੇ ਸਾਹਮਣੇ ਹੁਣ।
ਭੇਜਿਆ ਇੱਕ ਜ਼ਮੀਨ ਅਟੈਚ ਕਰਨ ਵਾਸਤੇ, ਇਹ ਪੂਰਾ ਮਾਮਲਾ ਕੀ ਹੈ ਤੇ ਕਿੰਨੀ ਕੁ ਜ਼ਮੀਨ ਹੈ ਜਿਹੜੀ ਅਟੈਚ ਕੀਤੀ ਜਾਣੀ ਹੈ? ਬਰੀਫ ਕਰ ਦਿਓ ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗ ਸਕੇ, ਸਾਨੂੰ ਵੀ ਜਾਣਕਾਰੀ ਪ੍ਰੋਪਰ ਹੋ ਜਾਵੇ।
ਹਾਂਜੀ, ਮਾਣਯੋਗ Deputy Director Enforcement Directorate Jalandhar Bureau ਵੱਲੋਂ 17/10/2025 ਨੂੰ, that was the second last working day before Diwali, ਉਦੋਂ ਇੱਕ ਕਮਿਊਨੀਕੇਸ਼ਨ ਆਇਆ ਸੀਗਾ ਜਿਹਦੇ ਵਿੱਚ ਉਹਨਾਂ ਨੇ Prevention of Money Laundering Act the section 5 subsection 1 ਦੀ ਵਰਤੋਂ ਕਰਦੇ ਹੋਏ ਆਰਜ਼ੀ ਤੌਰ 'ਤੇ ਤਕਰੀਬਨ ਤਿੰਨ ਮਨੀ ਲਾਂਡਰਿੰਗ ਡਿਫਾਲਟਰਸ ਜਿਹੜੇ ਉਹਨਾਂ ਨੇ ਆਇਡੈਂਟੀਫਾਈ ਕੀਤੇ ਸੀਗੇ, ਜਿਨ੍ਹਾਂ ਦੇ ਨਾਮ already I think public domain ਵਿੱਚ ਹੈਗੇ ਨੇ, ਉਹਨਾਂ ਦੀ ਪ੍ਰੋਪਰਟੀਜ਼ ਅਟੈਚ ਕੀਤੀਆਂ ਸੀ ਅਤੇ ਪ੍ਰੋਪਰਟੀਜ਼ ਦੀ total valuation as per the registered sale deed 4 crore 10 lakh ਸੀਗੀ। ਅਤੇ ਸਾਨੂੰ ਜੋ ਬੇਸਿਕਲੀ ਇਹਦਾ ਜਿਹੜਾ ਇਹ ਆਰਡਰ ਸੀਗਾ, ਇਹ ਐਡਰੈਸਡ ਸੀਗਾ to Sub Registrar Nangal, Sub Registrar Nurpur Bedi ਅਤੇ ਸਬ ਰਜਿਸਟਰਾਰ ਗੜ੍ਹਸ਼ੰਕਰ। ਜਿਹੜੀ ਸਾਡਾ main purpose as revenue department ਹੈਗਾ ਇਹਨਾਂ ਨੂੰ ਅਟੈਚ ਕਰਨਾ, ਜਿਹੜੀ ਅਟੈਚਮੈਂਟ ਦੀ ਰਿਪੋਰਟ ਹੈਗੀ ਹੈ ਉਹਨੂੰ ਜਮ੍ਹਾਂਬੰਦੀ ਵਿੱਚ Update ਕਰ ਦੇਣਾ ਤਾਂ ਕਿ ਇਸ ਦੀ ਕਿਸੇ ਤਰ੍ਹਾਂ ਦੀ ਖਰੀਦ ਫਰੋਖਤ ਜਾਂ ਇਹਦਾ ਆਪਰੇਸ਼ਨਲ ਯੂਜ਼ ਜ਼ਮੀਨ ਦਾ ਨਾ ਹੋ ਸਕੇ। ਅਤੇ ਸਾਡੇ ਵੱਲੋਂ ਹਦਾਇਤ ਜਿਹੜੀ ਆ ਉਹ ਸਬ ਰਜਿਸਟਰਾਰ ਨੰਗਲ ਨੂੰ ਕਰ ਦਿੱਤੀ ਗਈ ਹੈ।
ਤੇ ਸਰ, ਨਾਮ ਦੱਸ ਦਿਓ ਕਿਹੜੇ ਕਿਹੜੇ ਬੰਦੇ ਆ।
I think ਜਿਹੜੇ ਤਿੰਨ ਉਹਨਾਂ ਨੇ ਕਿੰਗ ਪਿਨ ਮੈਂਸ਼ਨ ਕੀਤੇ ਨੇ, ਉਹ ਉਹਨਾਂ ਦੇ ਪ੍ਰੈਸ ਨੋਟ ਵਿੱਚ ਵੀ I think public domain 'ਚ ਹੈ information. One is, I think, Baljinder Singh, second is Naseeb Chand, third is Pankaj son of Naseeb Chand.
ਜੀ। ਇਹ ਸਰ, ਇਹ ਜਿਹੜੀ ਜਗ੍ਹਾ ਇਹ ਕਿੱਥੇ ਕਿੱਥੇ ਹੈਗੀ ਜੀ? ਕੋਈ ਜਾਣਕਾਰੀ ਆਪਣੇ ਕੋਲ?
ਇਹ ਕੁਛ ਜਗ੍ਹਾ ਭਲਾਨ ਵਿੱਚ ਹੈ ਜੀ, ਕੁਛ ਜਗ੍ਹਾ ਨਾਂਗਰਾ ਕਲਮੋਟ ਵਿੱਚ ਹੈ, ਕੁਛ ਜਗ੍ਹਾ ਭੱਲੜੀ ਵਿੱਚ ਹੈ, ਕੁਛ ਜਗ੍ਹਾ ਨੂਰਪੁਰ ਬੇਦੀ ਦੇ ਏਰੀਆਜ਼ ਵਿੱਚ ਹੈ, ਕੁਛ ਜਗ੍ਹਾ ਪਲਾਟਾ ਵਿੱਚ ਹੈ। ਤਾਂ ਸਕੈਟਰਡ ਪ੍ਰੋਪਰਟੀਜ਼ ਨੇ ਬੇਸਿਕਲੀ ਜਿਨ੍ਹਾਂ ਨੂੰ ਅਟੈਚ ਕੀਤਾ ਗਿਆ ਹੈ।
ਇਹਦੇ ਵਿੱਚ ਬਿਲਡਿੰਗਸ ਵੀ ਹੈ?
ਹਲੇ ਜਿਹੜੀਆਂ ਸਾਡੇ ਕੋਲ ਡਿਟੇਲਸ ਆਈਆਂ ਨੇ, ਉਹਦੇ ਵਿੱਚ ਕੀ ਕਹਿੰਦੇ ਹੁੰਦੇ ਆ, ਬਿਲਡਿੰਗਸ ਵੀ ਹੈਗੀਆਂ ਨੇ ਕੁਛ ਅਤੇ ਐਗਰੀਕਲਚਰ ਲੈਂਡ ਵੀ ਹੈਗਾ, ਮਤਲਬ it's a mix and match.
ਤੇ ਸਰ, ਇਹ ਹੁਣ ਅਟੈਚ ਕੀਤੀਆਂ ਜਾ ਚੁੱਕੀਆਂ ਜਾਂ ਕਾਰਵਾਈ ਚੱਲ ਰਹੀ?
ਅਟੈਚ ਕੀਤੀਆਂ ਜਾ ਚੁੱਕੀਆਂ ਨੇ ਜੀ। ਸਾਡੀ ਜਿਹੜੀ ਰਪਟ ਹੈ ਉਹ ਜਮ੍ਹਾਂਬੰਦੀ ਵਿੱਚ ਇਹਦੀ ਪੈ ਗਈ ਹੈ ਜੀ।